ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਸ਼ੌਂਕ ਹੈ ਚੈਲੰਜ ਕਰਨ ਦਾ। ਸਮਾਂ ਸੀ ਜਦੋਂ ਉਹਨਾਂ ਨੇ ਚੈਲੰਜ ਕੀਤਾ ਸੀ ਡਿਬੇਟ ਕਰਨ ਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਅਤੇ ਕੈਪਟਨ ਅਮਰਿੰਦਰ ਸਿੰਘ ਤੋਂ ਇਲਾਵਾ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਆਗੂਆਂ ਨੂੰ ਚੈਲੰਜ ਕੀਤਾ ਸੀ। ਲੁਧਿਆਣਾ ਦੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕੁਰਸੀਆਂ ਵੀ ਲਗਾਈਆਂ ਗਈਆਂ ਕਿ ਮੈਂ ਤੁਹਾਡੇ ਨਾਲ ਡਿਬੇਟ ਕਰਨ ਨੂੰ ਤਿਆਰ ਹਾਂ, ਤੇ ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant Mann ਉੱਥੇ ਆਏ ਵੀ, ਕੁਰਸੀ ਤੇ ਬੈਠੇ ਵੀ, ਲੇਕਿਨ ਮਰਹੂਮ ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਸੁਖਬੀਰ ਸਿੰਘ ਬਾਦਲ ਅਤੇ ਸੁਨੀਲ ਕੁਮਾਰ ਜਾਖੜ ਅਤੇ ਜਿਹੜੇ ਹੈਗੇ ਨੇ ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ, ਉਹਨਾਂ ਦੀਆਂ ਕੁਰਸੀਆਂ ਖਾਲੀ ਰਹੀਆਂ। ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਲੋਕਾਂ ਨੂੰ ਕਿਹਾ ਕਿ ਤੁਹਾਨੂੰ ਪਤਾ ਲੱਗ ਗਿਆ ਹੈ ਕਿ ਸੱਚਾ ਕੌਣ ਹੈ ਤੇ ਝੂਠਾ ਕੌਣ ਹੈ, ਕੌਣ ਪੰਜਾਬ ਦੇ ਨਾਲ ਖੜਦਾ ਹੈ ਅਤੇ ਕੌਣ ਪੰਜਾਬ ਦੇ ਨਾਲ ਜਿਹੜਾ ਹੈ ਉਹ ਜਿਹੜਾ ਹੈ ਨਹੀਂ ਖੜਦਾ। ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਪਿਛਲੇ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਵੀ ਚੈਲੰਜ ਕੀਤਾ ਸੀ। ਕਿਸਾਨਾਂ ਵੱਲੋਂ ਟਾਈਮ ਦੇ ਦਿੱਤਾ ਗਿਆ, ਸਮਾਂ ਦੇ ਦਿੱਤਾ ਗਿਆ ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਇਹ ਸਮਾਂ ਹੈ ਬਿਜਾਈ ਦਾ, ਕਿਸਾਨ ਤਾਂ ਵਿਹਲੇ ਨੇ। Bhagwant Mann ਦੇ ਇਸ ਬਿਆਨ ਤੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਕਿ ਅਸੀਂ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਫਸਲ ਨੂੰ ਉਗਾਉਂਦੇ ਹਾਂ, ਸਿੰਚਾਈ ਕਰਦੇ ਹਾਂ ਤੇ ਫਸਲ ਪਕਾਉਂਦੇ ਹਾਂ ਅਤੇ 1/3 ਇੰਡੀਆ ਦਾ ਭਾਗ ਜਿਹੜਾ ਹੈ ਉਹ ਪੰਜਾਬ ਅਤੇ ਹਰਿਆਣੇ ਦੀ ਫਸਲ ਤੋਂ ਆਪਣੇ ਢਿੱਡ ਭਰਦਾ ਹੈ। ਇਸ ਕਰਕੇ ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ ਹੈ। ਹਾਲਾਂਕਿ ਵਿਰੋਧ ਕੀਤਾ ਜਾਂਦਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ, ਲੇਕਿਨ ਹੁਣ ਭਾਰਤੀ ਜਨਤਾ ਪਾਰਟੀ ਦੇ ਕੇਂਦਰੀ ਮੰਤਰੀ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਬੁਲਾ ਲਿਆ ਹੈ। ਕਹਿੰਦਾ ਤੁਸੀਂ ਆ ਜਾਓ ਮੈਦਾਨ ਦੇ ਵਿੱਚ ਤੇ ਮੈਂ ਤੁਹਾਨੂੰ ਦੱਸਾਂਗਾ। ਮੈਂ ਨਾ ਪਿੱਠ ਤੇ ਗੱਲ ਕਰਦਾ, ਨਾ ਪਿੱਠ ਦੇ ਵਿੱਚ ਛੁਰਾ ਮਾਰਨ ਦੀ ਮੇਰੀ ਕੋਈ ਆਦਤ ਹੈ। ਮੈਂ ਤੁਹਾਡੀ ਹਿੱਕ ਦੇ ਵਿੱਚ ਵੱਜਾਂਗਾ। ਜਦੋਂ ਮਰਜ਼ੀ ਕਿਹੜੇ ਮਰਜ਼ੀ ਚੈਨਲ ਤੇ ਆ ਜਾਓ, ਤੁਸੀਂ ਮੇਰੇ ਨਾਲ ਡਿਬੇਟ ਕਰ ਸਕਦੇ ਹੋ। ਹੁਣ ਇਹ ਦੇਖਣਾ ਹੋਵੇਗਾ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਇਹ ਚੈਲੰਜ ਸਵੀਕਾਰ ਕਰਦੇ ਨੇ ਜਾਂ ਨਹੀਂ ਕਰਦੇ। ਰਵਨੀਤ ਬਿੱਟੂ ਨੇ ਲਾਈਵ ਹੋ ਕੇ ਕਹਿ ਦਿੱਤਾ ਹੈ ਕਿ ਮੈਂ ਕਰਾਂਗਾ।
ਕੱਢੀਆਂ। ਗਾਲਾਂ ਕੱਢੂੰਗਾ ਤਾਂ ਜੇ ਕੋਈ ਗੱਲ ਕਰਾਂਗੇ, ਮੇਰੀ ਆਦਤ ਆ ਮੂਹਰੇ ਆ ਕੇ ਕਰੂੰਗਾ, ਪਿੱਛੇ ਨਹੀਂ ਕਰਦਾ। ਤੇ ਭਗਵੰਤ ਮਾਨ ਸਿਆਂ, ਜਿਹੜਾ ਤੁਸੀਂ ਆਹ ਗੱਲ ਕਰਦੇ ਹੋ ਨਾ ਵੀ ਮੈਂ ਚੈਲੰਜ ਕਰਦਾ, ਡਿਬੇਟ ਕਰ ਲਿਓ, ਚੈਨਲ ਤੇ ਸੱਦ ਲਿਓ, ਜਿੱਦਣ ਮਰਜ਼ੀ। ਮੈਂ ਇਸ ਗੱਲ ਦਾ ਤੁਹਾਡਾ ਚੈਲੰਜ, ਮੈਂ ਤਾਂ ਨਹੀਂ ਚੈਲੰਜ ਕਰਦਾ, ਪਰ ਮੈਂ ਤੁਹਾਡਾ ਚੈਲੰਜ ਜ਼ਰੂਰ ਕਬੂਲ ਕਰਦਾ। ਜਦ ਮਰਜ਼ੀ, ਜਿੱਦਾਂ ਮਰਜ਼ੀ ਕੁਰਸੀ ਡਾਹ ਲਿਓ, ਜਿਹੜੇ ਮਰਜ਼ੀ ਚੈਨਲ ਤੇ ਡਾਹ ਲਿਓ, ਜਦ ਮਰਜ਼ੀ ਤੁਹਾਡਾ ਚੈਲੰਜ 100% ਕਬੂਲ। ਜਦ ਮਰਜ਼ੀ ਟਾਈਮ ਤੁਹਾਡਾ, ਜਗ੍ਹਾ ਤੁਹਾਡੀ, ਜਦ ਮਰਜ਼ੀ ਦੱਸ ਦਿਓ, ਜਿੱਥੇ ਡਿਬੇਟ ਕਰਨਾ ਹੋ ਉੱਥੇ ਪਹੁੰਚੋ, ਉੱਥੇ ਪਹੁੰਚਾਂਗੇ। ਇਸ ਕਰਕੇ ਇਹ ਬਿਲਕੁਲ ਦਿਮਾਗ ਚੋਂ ਕੱਢ ਦੂੰਗਾ ਵੀ ਤੁਹਾਡੇ ਉਹ ਜਿਹਨੂੰ ਜੇ ਤੁਸੀਂ ਜਦੋਂ ਕਿਹਾ ਸੀ, ਕਿਸੇ ਨੂੰ ਨਹੀਂ ਕਿਹਾ ਸੀ, ਉਹ ਛੱਡੋ, ਪਰ ਹੁਣ ਜਿਹੜੀ ਤੁਸੀਂ ਅੱਜ ਗੱਲ ਕੀਤੀ ਆ, ਉਹਦੇ ਲਈ 100% ਜਿੱਥੇ ਮਰਜ਼ੀ ਆ ਟਿਕਾ ਕੇ, ਕੋਈ ਵੀ ਕਿਸੇ ਗੱਲ ਦਾ ਕੋਈ ਭੁਲੇਖਾ ਨਹੀਂ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ। ਜਦ ਮਰਜ਼ੀ ਆ ਜਿਓ, ਮੈਂ ਤੁਹਾਡਾ ਚੈਲੰਜ ਕਬੂਲ ਕਰਦਾ। ਦੇਖੋ,
ਇਹ ਨੇ ਰਵਨੀਤ ਬਿੱਟੂ। ਰਵਨੀਤ ਬਿੱਟੂ ਨੇ ਕਿਹਾ ਹੈ ਕਿ 12,000 ਕਰੋੜ ਰੁਪਏ ਫੰਡ ਦੀ ਦੁਰਵਰਤੋਂ ਕੀਤੀ ਗਈ ਹੈ ਤੇ ਜੇਕਰ ਪੰਜਾਬ ਦੇ ਮੁੱਖ ਮੰਤਰੀ Bhagwant Mann ਇਸ ਗੱਲ ਤੋਂ ਮੁਨੱਕਰ ਹੋ ਰਹੇ ਨੇ, ਇਸ ਗੱਲ ਤੋਂ ਮੁਕਰ ਰਹੇ ਨੇ, ਤੇ ਮੈਂ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਚੈਲੰਜ ਕਰਦਾ ਹਾਂ, ਉਸ 12,000 ਕਰੋੜ ਰੁਪਏ ਨੂੰ ਲੈ ਕੇ ਮੈਂ ਹਿੱਕ ਵਿੱਚ ਵੱਜਾਂਗਾ। ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਮਨਪਸੰਦ ਚੈਨਲ, ਮਨਪਸੰਦ ਜਗ੍ਹਾ, ਮਨਪਸੰਦ ਸਟੇਜ, ਮਨਪਸੰਦ ਕੁਰਸੀ। ਉਹਨਾਂ ਕਿਹਾ ਜਦੋਂ ਜਿੱਥੇ ਮਰਜ਼ੀ ਮੈਨੂੰ ਮੰਗਾ ਸਕਦੇ ਨੇ। ਮੈਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਪਿੱਠ ਪਿੱਛੇ ਗਾਲੀ ਗਲੋਚ ਨਹੀਂ ਕਰਦਾ, ਮੈਂ ਚੈਲੰਜ ਨੂੰ ਐਕਸੈਪਟ ਕਰਦਾ ਹਾਂ। ਜਿੱਥੇ ਪੰਜਾਬ ਦੇ ਮੁੱਖ ਮੰਤਰੀ Bhagwant Mann ਕਹਿ ਦੇਣਗੇ ਕਿ ਉੱਥੇ ਮੈਂ ਆਵਾਂਗਾ ਤੇ ਮੈਂ ਤੁਹਾਨੂੰ ਦੱਸਾਂਗਾ ਵੀ ਕਿ ਤੁਹਾਡੇ ਚਿਹਰੇ ਵੀ ਬੇਨਕਾਬ ਕਰਾਂਗਾ, ਤੁਹਾਡੀਆਂ ਖਾਮੀਆਂ ਵੀ ਦੱਸਾਂਗਾ ਕਿ ਤੁਸੀਂ ਕਿਹੜੇ ਵੱਡੇ ਕੰਮ ਕੀਤੇ ਤੇ ਕਿਹੜੇ ਨਹੀਂ ਕੀਤੇ। ਧੰਨਵਾਦ।